ਜਿਹੜੇ ਜਿਹੜੇ ਬੰਦੇ ਨੇ ਵੀ ਮੇਰੀ ਅੱਜ ਦੀ ਆਹ ਵੀਡੀਓ ਪੂਰੀ ਵੇਖ ਲਈ ਨਾ, ਤੇ ਉਹ ਬੰਦਾ ਯਾਦ ਰੱਖੇ ਜੋ ਕਦੇ ਪਸ਼ੂਆਂ ਦੇ ਕੰਮ 'ਚੋਂ ਘਾਟਾ ਨਹੀਂ ਖਾਂਦਾ। ਭਾਵਾਂ ਦੀ ਤਾਂ ਹੈਗਾ ਕੋਈ 5-10 ਪਸ਼ੂ ਰੱਖਣ ਵਾਲਾ ਤੇ ਭਾਵਾਂ ਦੀ ਹੈਗਾ 100 ਪਸ਼ੂ ਰੱਖਣ ਵਾਲਾ। ਇਹਦੇ 'ਚ ਗੱਲਾਂ ਆਪਾਂ ਇਹੋ ਜਿਹੀਆਂ ਦੱਸਣੀਆਂ ਵੀ ਜਿਨ੍ਹਾਂ ਕਰਕੇ ਡੇਅਰੀ ਫਾਰਮ ਵੀਰੇ ਫੇਲ ਹੋ ਜਾਂਦੇ ਆ, ਪਸ਼ੂਆਂ ਦਾ ਕਿੱਤਾ ਜਿਹੜਾ ਫੇਲ ਹੋ ਜਾਂਦਾ। ਇਹ ਗੱਲਾਂ ਤੇ ਸਿਰਫ ਚਰਚਾ ਕਰਨੀ ਹੈ। ਤੇ ਸਭ ਤੋਂ ਪਹਿਲਾਂ ਮੇਰੀ ਬੇਨਤੀ ਹੈ, ਜਿਹੜੇ ਖਾਸ ਕਰਕੇ ਫੇਸਬੁੱਕ ਤੇ ਵੀਰ ਦੇਖੀ ਜਾਂਦੇ ਨਾ ਆਪਣੀ ਵੀਡੀਓ ਨੂੰ, ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੋ, ਤੇ ਨਾਲੇ ਵੀਡੀਓ ਨੂੰ ਨਾ ਸੇਵ ਕਰਕੇ ਰੱਖ ਲਿਓ। ਤੇ ਜਿਹੜੇ ਭਰਾ YouTube ਤੋਂ ਵੇਖ ਰਹੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੋ, ਤੇ ਵੀਡੀਓ ਨੂੰ ਕਿਤੇ ਵੀ ਨਾ WhatsApp ਵਗੈਰਾ ਤੇ ਸ਼ੇਅਰ ਕਰਕੇ ਰੱਖ ਲਿਆ ਕਰਿਓ, ਵੀ ਵਾਰ-ਵਾਰ ਬੰਦਾ ਚਲੋ ਕਈ ਵਾਰੀ ਨੌਲੇਜ ਦੀ ਉਹ ਜਿਹੀ ਗੱਲ ਹੁੰਦੀ ਆ, ਬੰਦਾ ਨਾ ਲਿਖਣ ਜੋਗਾ ਹਨਾ, ਤੇ ਉਹ ਚੱਲ ਫਿਰ ਬੰਦਾ ਬਾਅਦ ਚ ਵੇਖ ਲੈਂਦਾ। ਤੇ ਹੁਣ ਵੀਡੀਓ ਨੂੰ ਅੱਜ ਸ਼ੁਰੂ ਕਰਦੇ ਆ ਵੀ ਘਾਟਾ ਕਿਵੇਂ ਯਾਰ। ਹੁਣ ਵੀਰੇ ਅੱਜ ਦੇ ਸਮੇਂ 'ਚ ਕੀ ਹੋਇਆ ਪਿਆ, ਆਪਾਂ ਨਾ ਉੱਥੋਂ ਸ਼ੁਰੂ ਕਰਦੇ ਆ ਗੱਲ ਨੂੰ, ਪਹਿਲਾਂ ਕੀ ਸੀ ਤੇ ਹੁਣ ਕੀ ਹੋਇਆ ਪਿਆ। ਪਹਿਲਾਂ ਕੀ ਸੀ ਵੀਰੇ, ਪਸ਼ੂ ਸਾਰੇ ਬਾਹਰ ਚਰਨ ਜਾਂਦੇ ਸੀਗੇ, ਸ਼ਾਮ ਨੂੰ ਜਦੋਂ ਘਰੇ ਮੁੜ ਕੇ ਆਉਂਦੇ ਸੀ ਨਾ, ਤੇ ਜਿਹੜੇ ਦੁੱਧ ਦਿੰਦੇ ਹੁੰਦੇ ਸੀ ਸਿਰਫ ਉਹਨਾਂ ਨੂੰ ਅਗਲਾ ਵਧੀਆ ਚਾਰਾ ਚੂਰਾ ਪਾ ਦਿੰਦਾ ਸੀ ਜਾਂ ਕੋਈ ਦਾਣਾ ਪਾ ਦਿੰਦਾ ਸੀ, ਬਾਕੀ ਸਾਰੇ ਉਹੀ ਪਲੀ ਜਾਂਦੇ ਸੀ ਵਧੀਆ। ਤੇ ਦੂਜਿਆਂ ਦਾ ਖਰਚਾ ਸਿਰਫ ਇਹੀ ਸੀ ਵੀ ਪਰਿਵਾਰ ਦਾ ਇੱਕ ਮੈਂਬਰ ਪੱਕੇ ਤੌਰ ਤੇ ਛੱਡਿਆ ਹੁੰਦਾ ਸੀ ਉਹਨਾਂ ਪਸ਼ੂਆਂ ਦੀ ਸਾਂਭ ਸੰਭਾਲ ਵਾਸਤੇ, ਬਸ ਉਹੀ ਸਾਂਭਦਾ ਸੰਭਾਲਦਾ ਸੀ। ਤੇ ਉਹਦਾ ਜਿਹੜਾ ਹੁੰਦੀ ਸੀ ਵੀ ਉਹਦੀ ਮਿਹਨਤ ਹੁੰਦੀ ਸੀ, ਉਹਨੂੰ 20 ਪਸ਼ੂ ਲੈ ਕੇ ਦੇਣ ਦੀ, ਉਹਨੂੰ 40 ਲੈ ਕੇ ਦੇਣ ਦੀ, ਉਹਨੂੰ 10 ਲੈ ਕੇ ਦੇਣ ਦੀ, ਉਹਨੇ ਬਸ ਉਹਨਾਂ ਨੂੰ ਚਾਰ ਲਿਆਉਣਾ ਤੇ ਸ਼ਾਮ ਨੂੰ ਲਿਆ ਕੇ ਬੰਨ੍ਹ ਦੇਣਾ। ਕੋਈ ਖਰਚਾ ਨਹੀਂ, ਕੋਈ ਕੁਛ ਨਹੀਂ ਹੈਗਾ। ਇਹ ਬੜਾ ਵੱਡਾ ਫੈਕਟਰ ਸੀ ਇਹ ਜਿਹੜਾ ਚਾਰਨ ਵਾਲਾ ਕਨਸੈਪਟ ਸੀਗਾ ਨਾ, ਇਹ ਤੁਹਾਨੂੰ ਗਾਂਹ ਜਾ ਕੇ ਦੱਸੂ ਵੀਡੀਓ ਦੇ ਵਿੱਚ ਵੀ ਇਹਦੇ ਕੀ ਫਾਇਦੇ ਸੀ ਯਾਰ। ਤੇ ਹੁਣ ਕੀ ਹੋ ਗਿਆ, ਹੁਣ ਵੀਰੇ ਪਸ਼ੂ ਨੂੰ ਕਿੱਲੇ ਤੇ ਬੰਨ੍ਹ ਕੇ ਖਵਾ ਕੇ ਰਜਾ ਕੇ, ਕਿ ਸਿਆਣੇ ਕਹਿੰਦੇ ਆ ਬੰਦੇ ਨੂੰ ਵਿਹਲੇ ਨੂੰ ਖਵਾਉਣਾ ਔਖਾ ਹੋ ਜਾਂਦਾ, ਮੰਜੇ ਤੇ ਬੈਠੇ ਨੂੰ ਕੋਈ ਬੰਦੇ ਨੂੰ ਨਹੀਂ ਖਵਾ ਸਕਦਾ। ਘਰ ਦੇ ਅੱਖਾਂ ਕੱਢਣ ਲੱਗ ਪੈਂਦੇ ਜੇ ਧੀ ਪੁੱਤ 25-26 ਸਾਲਾਂ ਤੋਂ ਜੋ ਟੱਪ ਜਾਂਦਾ ਨਾ, ਕੋਈ ਕੰਮਕਾਰ ਨਹੀਂ ਕਰਦਾ, ਤੇ ਘਰ ਦੇ ਉਹਦੇ ਕੰਨੀ ਆਨੇ ਕੱਢਣ ਲੱਗ ਪੈਂਦੇ ਆ। ਤੇ ਜੇ ਮੱਝ ਗਾਂ ਫਰਾਕਲ ਹੋ ਜੇ ਨਾ ਕਿਤੇ, ਰੱਬ ਨਾ ਕਰੇ ਇਹੋ ਜਿਹੀ ਗੱਲ ਨਾ ਬਣੇ, ਤੇ ਫੇਰ ਮੈਂ ਕਹਿੰਦਾ ਕੱਟੀ ਵੱਛੀ ਦਾ ਕੁਛ ਵੀ ਨਹੀਂ ਖਾਂਦੀ, ਉਹ ਤਾਂ ਖਾਣ ਵਾਲੇ ਪ੍ਰਚੰਡੇ ਉਡਾਈ ਤੁਰੀ ਜਾਂਦੀ ਰਹਿੰਦੀ, ਕਿੱਲੇ ਤੇ ਖੜੀ ਖਾਂਦੀ ਆ। ਤੇ ਸੋ ਇਹ ਗੱਲ ਹੈਗੀ ਆ ਵੀ ਹੁਣ ਸਾਨੂੰ ਪਹਿਲੇ ਨੰਬਰ ਤੇ ਇਹ ਮੰਨਣਾ ਪੈਣਾ, ਜਿਹੜੇ ਬੰਦੇ ਨੇ ਇਸ ਕੰਮ ਦੇ ਵਿੱਚ ਕਾਮਯਾਬ ਹੋਣਾ, ਜਾਂ ਤਾਂ ਸਿਰਫ ਇੱਕ ਮੱਝ ਤੇ ਇੱਕ ਗਾਂ ਰੱਖ ਲਓ, ਤੁਹਾਡੇ ਘਰੇ ਦੁੱਧ ਦਾ ਵਧੀਆ ਸਰੀ ਜਾਊਗਾ। ਜੇ ਜ਼ਿਆਦੇ ਪਸ਼ੂ ਰੱਖਣੇ ਆ ਨਾ ਬਾਈ, ਤੇ ਆਪਦੇ ਇੱਥੋਂ ਦਿਮਾਗ ਦੇ ਵਿੱਚੋਂ ਨਾ ਕੀੜਾ ਕੱਢ ਦਿਓ ਵੀ ਇਹ ਸਹਾਇਕ ਧੰਦਾ ਹੈਗਾ। ਇਹ ਖੇਤੀਬਾੜੀ ਦੇ ਨਾਲ ਦਾ ਹੁਣ ਸਹਾਇਕ ਧੰਦਾ ਨਹੀਂ ਰਹਿ ਗਿਆ ਗਾ, ਇਹ ਮੁੱਖ ਕਿੱਤਾ ਬਣ ਗਿਆ ਇਸ ਟਾਈਮ, ਮੁੱਖ ਕਿੱਤਾ। ਦੁੱਧ ਦੀ ਡਿਮਾਂਡ ਆ ਨਾ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਹੋਣ ਵਾਲੀ। ਇਹ ਤਾਂ ਯਾਰ ਅੱਜ ਕਿਤੇ ਜੇ ਸਰਕਾਰਾਂ ਮਾੜੀ ਕੁ ਚੂੜੀ ਟਾਈਟ ਕਰ ਦੇਣ ਨਾ ਨਕਲੀ ਦੁੱਧ ਵਾਲੀ, ਤੇ ਨਕਲੀ ਚੀਜ਼ਾਂ ਜਿਹੜੀਆਂ ਬਣੀ ਜਾਂਦੀਆਂ, ਦੁੱਧ ਦੀਆਂ ਬਣੀਆਂ ਤਿਆਰ ਹੋਈਆਂ, ਘਿਓ 500-500 ਨੂੰ ਵਿਕੀ ਜਾਂਦਾ ਦੇਸੀ, ਹਨਾ, ਪਨੀਰ 250-250 ਨੂੰ ਵਿਕੀ ਜਾਂਦਾ। ਤੇ ਇਹ ਜੇ ਮਾੜੀ ਕੁ ਵੀ ਕਿਤੇ ਚੂੜੀ ਟਾਈਟ ਕਰ ਦੇਣ ਨਾ ਰਸਗੁੱਲੇ ਗੁਲਾਬ ਜਾਮਣ ਸਾਰੇ ਕਾਹੇ ਦੇ, ਤੇ ਦੁੱਧ ਭਾਲਿਆ ਨਹੀਂ ਥਿਆਉਣਾ, ਤੇ ਦੁੱਧ 200 ਰੁਪਏ ਕਿੱਲੋ ਵੀ ਮਿਲਣਾ ਨਹੀਂ ਕਿਸੇ ਨੂੰ।
ਤੇ ਇਹ ਬਾਹਲੇ ਟਾਈਮ ਦੀ ਖੇਡ ਨਹੀਂ ਰਹਿ ਗਈ, ਇਹ ਛੇਤੀ ਰੌਲਾ ਪਿਆ ਲਓ, ਪਟਾਕਾ ਪਿਆ ਲਓ ਤੁਸੀਂ। ਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਫੇਲ ਕਿਵੇਂ ਹੁੰਦੇ ਤੇ ਕਿਵੇਂ ਨਹੀਂ ਹੋਣਾ। ਜਦੋਂ ਪਸ਼ੂ ਨੂੰ ਬਾਈ ਜੀ ਬੰਨ੍ਹ ਕੇ ਖਵਾਉਣਾ ਨਾ, ਫਿਰ ਉਹਦੇ ਤੇ ਸਾਰੇ ਕਾਹੇ ਦੀ ਪੂਰੀ ਨਿਗਰਾਨੀ ਰੱਖਣੀ ਪੈਣੀ ਆ। ਪਹਿਲੇ ਨੰਬਰ ਤੇ ਤਾਂ ਵੀਰੇ ਪਾਊਡਰ। ਪਸ਼ੂ ਬਾਹਰ ਜਾਂਦਾ ਸੀ, ਵੱਖੋ ਵੱਖਰੀਆਂ ਜੜੀ ਬੂਟੀਆਂ ਚਰਦਾ ਸੀ, ਉਹਦੇ ਚ ਕਿਸੇ ਚ ਉਹਨੂੰ ਕੋਈ ਤੱਤ ਮਿਲਦਾ ਸੀ, ਕਿਸੇ ਚ ਕੋਈ ਮਿਲਦਾ ਸੀ, ਕਿਸੇ ਚ ਕੋਈ ਮਿਲਦਾ ਸੀ। ਹੁਣ ਇਕੱਲੀ ਜਵਾਰ ਤੇ ਜਵੀਂ ਰਹਿ ਗਈ ਤੇ ਜਾਂ ਬਰਸੀਮ ਰਹਿ ਗਿਆ, ਤਿੰਨ ਚੀਜ਼ਾਂ ਰਹਿ ਗਈਆਂ। ਉਹ ਵੀ ਕਿਤੇ ਮੀਂਹ ਪੈ ਗਏ, ਕਿਤੇ ਪੱਠੇ ਹੋਏ ਨਹੀਂ, ਕਿਤੇ ਮਰ ਗਏ, ਕਿਤੇ ਉਹ ਹੋ ਗਿਆ। ਹਰਾ ਚਾਰਾ ਬਹੁਤ ਘਟ ਗਿਆ ਯਾਰ। ਅੱਧੇ ਲੋਕ ਤਾਂ ਮੈਂ ਇੱਥੋਂ ਤੱਕ ਵੇਖੇ ਇਕੱਲਾ ਤੂੜੀ ਦੇ ਉੱਤੇ ਦਾਣਾ ਰਲਾ ਕੇ ਚਲੋ ਜੀ ਪਰੇ ਕਰਤਾ ਕੰਮ, ਤੇ ਵੀ ਆਪਾਂ ਯਾਰ ਹਰਾ ਚਾਰਾ ਬੀਜਾਂਗੇ, ਲਿਆਵਾਂਗੇ, ਵੱਢਾਂਗੇ, ਤੇ ਉਹ ਇਹਨਾਂ ਚਲੋ ਇਹਨਾਂ ਨੇ ਕਿਹੜਾ ਬੋਲਣਾ ਹਨਾ ਮੂੰਹ ਵੀ ਟੋਕਰੀ ਸਿੱਟੀ ਤੇ ਗੱਲ ਖਤਮ। ਤੇ ਉਹ ਪਾਊਡਰ ਤਾਂ ਕਰਕੇ ਜ਼ਰੂਰੀ ਹੋ ਗਿਆ ਵੀ ਇਹਨਾਂ ਦੇ ਜਿਹੜੇ ਅੰਦਰ ਤੱਤਾਂ ਦੀ ਘਾਟ ਆ ਉਹ ਪੂਰਤੀ ਹੁੰਦੀ ਰਵੇ। ਪਹਿਲੇ ਨੰਬਰ ਤੇ ਜੇ ਤੁਸੀਂ ਫੇਲ ਨਹੀਂ ਹੋਣ ਦੇਣਾ ਨਾ ਆਪਦੇ ਡੇਅਰੀ ਫਾਰਮ ਨੂੰ, ਪਸ਼ੂ ਪਾਲਣ ਦੇ ਕਿੱਤੇ ਨੂੰ, ਤੇ ਪਾਊਡਰ ਰੂਟੀਨ 'ਚ ਕਰ ਦਿਓ ਸ਼ੁਰੂ। ਤੇ ਸਿਰਫ 15 ਦਿਨ ਪਹਿਲਾਂ ਬੰਦ ਕਰਿਆ ਕਰੋ। ਜਦੋਂ ਵੀ ਕਿਸੇ ਵੀ ਪਸ਼ੂ ਨੇ, ਮੱਝ ਗਾਂ ਨੇ ਸੂਣਾ ਨਾ, 15 ਦਿਨ ਰਹਿੰਦਿਆਂ ਪੂਰਾ ਬੰਦ ਕਰ ਦਿਆ ਕਰੋ। ਇਹ ਕਿਸੇ ਹੋਰ ਵੀਡੀਓ 'ਚ ਪਾਊਡਰ ਤੇ ਅਲੱਗ ਗੱਲ 'ਚ ਆਪਾਂ ਦੱਸ ਦਿਆਂਗੇ ਵੀ 15 ਦਿਨ ਰਹਿੰਦਿਆਂ ਕਿਉਂ ਬੰਦ ਕਰਨਾ, ਲੰਮੀ ਹੋ ਜਾਣੀ ਗੱਲ। ਤੇ ਹੁਣ ਨੰਬਰ 2 ਤੇ ਮੈਨੇਜਮੈਂਟ ਨੂੰ ਸਹੀ ਕਰ ਲਓ ਆਪਦੀ ਨੂੰ। ਹਰੇਕ 3 ਮਹੀਨਿਆਂ ਬਾਅਦ ਮੱਝ ਨੂੰ, ਗਾਂ ਨੂੰ ਮਲੱਪਾਂ ਵਾਲੀ ਦਵਾਈ ਦੇਣੀ ਦੇਣੀ ਆ। ਉਹ ਕਿਉਂ ਦੇਣੀ ਆ? ਪਹਿਲਾਂ ਵੀਰੇ ਤੂੜੀਆਂ ਬਣਦੀਆਂ ਸੀ ਹੜੰਬਿਆਂ ਦੀਆਂ, ਹੁਣ ਬਣਨ ਲੱਗ ਪਈਆਂ ਮਸ਼ੀਨਾਂ ਦੀਆਂ। ਮਿੱਟੀ ਵਿੱਚੇ ਚੱਕੀ ਤੁਰੇ ਹੁੰਦੇ। ਸਾਡਾ ਜਵਾਕ ਮਿੱਟੀ ਖਾਣ ਲੱਗ ਪਏ ਨਾ, ਡਾਕਟਰ ਕਹਿੰਦੇ ਇਹਨੂੰ ਮਲੱਪਾਂ ਵਾਲੀ ਦਵਾਈ ਦਿਓ ਇਹਨੂੰ, ਇਹਦੇ ਅੰਦਰ ਮਲੱਪ ਪੈ ਗਏ ਆ, ਮਿੱਟੀ ਖਾਂਦਾ ਸੀ ਤਾਂ ਕਰਕੇ, ਤਾਂ ਹੀ ਮਿੱਟੀ ਬਾਹਲੀ ਖਾਣ ਲੱਗ ਪਿਆ। ਤੇ ਹੁਣ ਅਸੀਂ ਤਾਂ ਰੁੱਗਾਂ ਦੇ ਰੁੱਗ ਉਹਨਾਂ ਅੱਗੇ ਮਿੱਟੀ ਦੇ ਸਿੱਟੀ ਜਾਂਦੇ ਤੇ ਯਾਰ ਮਲੱਪ ਪੈਣਗੇ ਕਿਵੇਂ ਨਾ? ਹੁਣ ਕਈ ਬੰਦੇ ਕਹਿੰਦੇ ਯਾਰ ਅਸੀਂ ਤਾਂ ਪਹਿਲਾਂ ਕਦੇ ਨਹੀਂ ਸੀ ਦਿੱਤੀਆਂ ਮਲੱਪਾਂ ਵਾਲੀਆਂ ਦਵਾਈਆਂ, ਹੁਣ ਇੰਨੀ ਕੀ ਲੋੜ ਪੈ ਗਈ? ਹੁਣ ਵੀਰੇ ਤਾਂ ਪੈ ਗਈ, ਸਾਰਾ ਦਿਨ ਮਿੱਟੀ ਖਵਾਉਣੇ ਇਹਨਾਂ ਨੂੰ ਅਸੀਂ। ਤੂੜੀ ਕਿਹੜਾ ਘਰ ਆ ਜਿਹੜਾ ਛਾਣ ਕੇ ਪਾਉਂਦਾ ਹੋਊਗਾ? ਵਿਰਲਾ ਵਾਂਝਾ ਹੈਗਾ ਜਿਹੜਾ ਛਾਣ ਕੇ ਤੂੜੀ ਪਾਉਂਦਾ ਹੋਵੇ ਪਸ਼ੂਆਂ ਨੂੰ। ਇਹ ਹੋ ਗਈ ਗੱਲ ਮੈਨੇਜਮੈਂਟ ਦੀ। ਇੱਕ ਹੋਰ ਤੁਹਾਨੂੰ ਦੱਸਦਾ ਮੈਨੇਜਮੈਂਟ ਦੀ। ਪਸ਼ੂਆਂ ਦੇ ਵਿੱਚ ਇਹ ਤੱਤਾਂ ਦੀ ਘਾਟ ਦੇ ਕਰਕੇ ਗੂੰਗਾ ਹੇਹਾ ਬਹੁਤ ਜ਼ਿਆਦਾ ਵੱਧ ਗਿਆ। ਜੇ ਡੇਅਰੀ ਫਾਰਮ ਨੂੰ ਕਾਮਯਾਬ ਕਰਨਾ ਤੇ ਕਾਮਯਾਬ ਕਰਨ ਲਈ ਆਪਦੀ ਨਿਗਰਾਨੀ ਹੋਣੀ ਬਹੁਤ ਜ਼ਰੂਰੀ ਆ। ਬੰਦੇ ਫੇਲ ਕਿੱਥੋਂ ਹੁੰਦੇ ਹੁਣ ਮੈਂ ਤੁਹਾਨੂੰ ਦੱਸਦਾ। ਜਾਂ ਤਾਂ ਪਹਿਲਾਂ ਕੀ ਹੁੰਦਾ, ਬੰਦਾ ਨਾ ਡੇਅਰੀ ਸ਼ੁਰੂ ਕਰਦਾ ਵੀ ਜਿਵੇਂ ਪਿੰਡ 'ਚੋਂ ਦੁੱਧ ਇਕੱਠਾ ਕਰਨ ਵਾਲੀ। ਜਦੋਂ ਡੇਅਰੀ ਸ਼ੁਰੂ ਕਰਦਾ ਨਾ ਤੇ ਉਹ ਕਹਿੰਦਾ ਯਾਰ ਮੇਰੇ ਕੋਲੇ ਕੁਆਂਟਲ ਦੁੱਧ ਲੋਕਾਂ ਦਾ ਹੋ ਜਾਂਦਾ ਤੇ ਆਪਾਂ ਆਪ ਵੀ ਪਸ਼ੂ ਰੱਖ ਲਈਏ ਤੇ ਆਪਣੇ ਆਪ ਦੇ ਕੁਆਂਟਲ ਪਸ਼ੂਆਂ ਦਾ ਦੁੱਧ ਹੋ ਜਾਇਆ ਕਰੂਗਾ। ਦੋਨੇ ਪਾਸੇ ਘਾਚਾ ਮਾਚਾ ਵੱਜ ਗਿਆ ਤੇ ਆਪਦੇ ਪਸ਼ੂਆਂ ਕੰਨੀ ਜਾਂ ਤਾਂ ਧਿਆਨ ਦੇਊਗਾ ਤੇ ਉਹ ਡੇਅਰੀ ਫੇਲ ਹੋਊਗੀ, ਜੇ ਡੇਅਰੀ ਕੰਨੀ ਧਿਆਨ ਦੇਊਗਾ ਤੇ ਆਪਦੇ ਪਸ਼ੂ ਸਾਰੇ ਫੰਡਰ ਹੋ ਜਾਣੇ। ਠੀਕ ਆ। ਇਵੇਂ ਦੂਜੇ ਪਾਸੇ ਆ, ਕਈ ਭਰਾ ਕੀ ਕਰਦੇ ਆ, ਆਪਦੇ ਪਸ਼ੂ ਪਹਿਲਾਂ ਰੱਖ ਲੈਂਦੇ ਆ। ਪਹਿਲਾਂ ਪਸ਼ੂ ਰੱਖ ਕੇ ਕੁਆਂਟਲ ਦੁੱਧ ਆਪਦਾ ਹੈਗਾ, ਕੁਆਂਟਲ ਆਪਾਂ ਪਿੰਡ ਚੋਂ ਇਕੱਠਾ ਕਰ ਲਿਆ ਕਰੀਏ ਤੇ ਚੱਲ ਯਾਰ 2 ਕੁਆਂਟਲ ਦੀ ਆਮਦਨ ਆਉਣ ਲੱਗ ਪਊ। ਉਹ ਫੇਰ ਘਾਚਾ ਮਾਚਾ ਵੱਜ ਗਿਆ, ਆਪਦੇ ਪਸ਼ੂ ਖਰਾਬ ਜਾਂ ਡੇਅਰੀ ਵਾਲਾ ਕੰਮ ਖਰਾਬ, ਦੋਨਾਂ 'ਚ ਇੱਕ ਹੋਣਾ ਹੀ ਹੋਣਾ। ਇਹ ਸਟੇਜ ਆ ਹਲੇ, ਜਦੋਂ 5-7 ਸਾਲ ਹੋ ਗਏ ਨਾ ਤੁਹਾਨੂੰ ਯਾਰ, ਤੁਹਾਨੂੰ ਜਾਂ ਤਾਂ ਤੁਸੀਂ ਹੋ ਜਾਓ ਲੋਕਾਂ ਦੀ ਕਲੈਕਸ਼ਨ ਦੇ ਵੀ ਲੋਕਾਂ ਦਾ ਹੀ ਦੁੱਧ ਆਪਾਂ ਖਰੀਦਣਾ ਤੇ ਲੋਕਾਂ ਦੇ ਕੰਮ ਕਾਰ ਚਲਾਉਣਾ, ਤੇ ਜਾਂ ਹੋ ਜਾਓ ਇਕੱਲੇ ਆਪਦੇ ਪਸ਼ੂਆਂ ਕੰਨੀ। ਤਾਂ ਮੈਂ ਤੁਹਾਨੂੰ ਕਹਿੰਦਾ ਵੀ ਵੀਰੇ ਇਹਨੂੰ ਸਹਾਇਕ ਧੰਦਾ ਨਾ ਮੰਨੋ ਅੱਜ ਦੇ ਟਾਈਮ 'ਚ। ਜਦੋਂ ਕਿੱਲੇ ਤੇ ਬੰਨ੍ਹ ਕੇ ਖਵਾਉਣਾ ਨਾ ਇਹਨਾਂ ਨੂੰ, ਤੇ ਉਦੋਂ ਸਹਾਇਕ ਧੰਦੇ 'ਚ ਨਾ ਗਿਣੋ, ਘਾਟਾ ਖਾਓਗੇ ਬਹੁਤ ਜ਼ਿਆਦਾ। ਤੁਸੀਂ ਵੇਖਣਾ ਵੱਡੇ ਵੱਡੇ ਸ਼ੈੱਡ ਬਣ ਕੇ ਡੇਅਰੀ ਫਾਰਮ ਤਿਆਰ ਹੁੰਦੇ ਆ, ਤੇ 2 ਕੁ ਸਾਲਾਂ ਬਾਅਦ ਕੀ ਹੁੰਦਾ, ਜਿਹੜੀਆਂ ਲੱਖ ਲੱਖ ਦੀਆਂ ਲਿਆਂਦੀਆਂ ਹੁੰਦੀਆਂ ਹਨਾ, ਇਹਨਾਂ ਹੱਥਾਂ ਨਾਲ ਰੱਸੇ ਲਿਆ ਕੇ ਕਿੱਲਿਆਂ ਤੇ ਬੰਨੇ, ਤੇ ਇਹਨਾਂ ਹੱਥਾਂ ਨਾਲ ਹੀ ਦਾਤਰੀ ਲੈ ਕੇ ਗਲ ਚੋਂ ਵੱਢਿਆ ਰੱਸਾ, ਤੇ ਉਹ ਫਿਰ ਕੰਮ ਖਰਾਬ ਹੁੰਦੇ ਆ ਨਾ। ਤੇ ਐਵੇਂ ਹੁੰਦੇ ਰਹਿਣੇ ਆ ਜੇ ਦੋ ਬੇੜੀਆਂ 'ਚ। ਤਾਂ ਕਹਿਣਾ ਵਾਰੀ ਵਾਰੀ ਵੀ ਇਹ ਹੁਣ ਸਹਾਇਕ ਧੰਦਾ ਨਹੀਂ ਰਿਹਾ, ਜਾਂ ਤਾਂ ਇਹਦੇ ਤੇ ਹੋ ਕੇ ਇਕੱਲੇ ਤੇ ਕੰਮ ਕਰ ਲਓ, ਤੇ ਨਹੀਂ ਬਸ ਜਿਵੇਂ ਤੁਹਾਨੂੰ ਆਖਿਆ ਵੀ ਚੁੱਪ ਕਰਕੇ ਦੋ ਪਸ਼ੂ ਰੱਖੋ, ਬਸ ਠੀਕ ਆ। ਹੁਣ ਗੱਲ ਕਰਦੇ ਵੀਰੇ ਵੀ ਆਮਦਨ ਕਿੱਥੋਂ ਆਉਣੀ? ਇਕੱਲੇ ਦੁੱਧ ਤੋਂ, ਇਕੱਲੇ ਦੁੱਧ ਤੋਂ ਆਮਦਨ ਆਉਣੀ ਆ। ਜਿਹੜੇ ਪਸ਼ੂ ਵਿਕਣ ਲੱਗਣਗੇ ਨਾ, ਉਹ ਤਾਂ ਜੇ ਅੱਜ ਮੱਝ ਮਗਰ ਕੱਟੀ ਆਈ ਆ ਤੇ ਕਿਤੇ 3-4 ਸਾਲਾਂ ਨੂੰ ਵਿਕਣ ਵਾਲੀ ਹੋਣੀ ਹੈ ਜਾ ਕੇ। ਜੇ ਅੱਜ ਗਾਂ ਮਗਰ ਵੱਛੀ ਆਈ ਹੈ ਤੇ ਕਿਤੇ 2, 2.5, 3 ਸਾਲਾਂ ਬਾਅਦ ਵਿਕਣ ਵਾਲੀ ਹੋਣੀ ਆ। ਤੇ ਪਹਿਲੇ ਸੂਏ ਅਗਲਾ ਊਂ ਨਹੀਂ ਵੇਚਦਾ, ਅਗਲਾ ਕਹਿੰਦਾ ਚੱਲ ਅਗਲੇ ਸੂਏ ਵੇਖਾਂਗੇ ਨਾ। ਤੇ ਉੱਥੇ ਜਾ ਕੇ ਕੀ ਹੁੰਦਾ ਵੀ ਦੁੱਧ ਦੀ ਕਮਾਈ ਹੋਣੀ ਆ। ਤੇ ਦੁੱਧ ਜੇ ਤੁਸੀਂ ਕਹੋ ਵੀ ਅਸੀਂ ਯਾਰ ਦੋਧੀ ਨੂੰ ਘਰੇ ਬੈਠੇ ਚੋ ਲਿਆ ਤੇ ਲੱਦ ਤਾ ਡਰੰਮ ਦੇ ਵਿੱਚ ਜਾਂ ਡੇਅਰੀ ਤੇ ਜਾ ਕੇ ਲੱਦਿਆ ਏ ਤੇ ਕਮਾਈ ਕਰ ਲਾਂਗੇ ਤੇ ਮੁਨਾਫੇ ਦਾ ਸਾਧਨ ਹੋ ਜੂ ਪਸ਼ੂ, ਨਹੀਂ ਹੁੰਦੇਗੇ, ਕਦੇ ਵੀ ਨਹੀਂ ਹੁੰਦੇ। ਜੇ ਇਹਨਾਂ ਨੂੰ ਮੁਨਾਫੇ ਦਾ ਸਾਧਨ ਬਣਾਉਣਾ ਤੇ ਦੁੱਧ ਆਪ ਨੂੰ ਤੁਹਾਨੂੰ ਸੇਲ ਕਰਨਾ ਪੈਣਾ ਆਪ ਨੂੰ। ਪਹਿਲੀਆਂ 'ਚ ਇਹ ਗੱਲ ਦਿਮਾਗ 'ਚ ਬਿਠਾ ਲਓ ਯਾਰ, ਭਾਵੇਂ ਇੱਕ ਘਰ ਤੋਂ ਸ਼ੁਰੂ ਕਰੋ, ਭਾਵੇਂ ਦੋਵਾਂ ਤੋਂ ਕਰੋ, ਤਿੰਨਾਂ ਤੋਂ ਕਰੋ, ਹੌਲੀ ਹੌਲੀ ਜਦੋਂ ਕੁਆਲਿਟੀ ਵਾਲੀ ਚੀਜ਼ ਦਓਗੇ ਆਪੇ ਘਰ ਜੁੜਦੇ ਜਾਣਗੇ। ਦੁੱਧ ਵੀਰੇ ਕਿਸੇ ਨੂੰ ਖਰਾ ਮਿਲਦਾ ਹੀ ਨਹੀਂਗਾ, ਖਰਾ ਦੁੱਧ ਭਾਲਣ ਵਾਲੇ ਬਹੁਤ ਬੈਠੇ ਆ ਲੋਕ ਨਾ ਸ਼ਹਿਰਾਂ ਦੇ ਵਿੱਚ। ਹੁਣ ਓਨੀ ਤਾਂ ਪਿੰਡਾਂ ਦੀ ਆਬਾਦੀ ਨਹੀਂ ਜਿੱਦੂ ਦੁੱਗਣੀ ਤਿੱਗਣੀ ਸ਼ਹਿਰਾਂ ਦੀ ਹੁੰਦੀ ਆ, ਤੇ ਸ਼ਹਿਰਾਂ ਦੀ ਆਬਾਦੀ ਨੂੰ ਯਾਰ ਤੁਸੀਂ ਦੁੱਧ ਕਿੱਥੋਂ ਪੂਰਾ ਕਰ ਦੋਗੇ? ਪਿੰਡਾਂ ਦਾ ਦੁੱਧ ਤਾਂ ਅੱਜ ਦੇ ਟਾਈਮ 'ਚ ਪਿੰਡ 'ਚ ਨਹੀਂ ਪੂਰਾ ਆਉਂਦਾ ਪਿਆ। ਤੇ ਸੋ ਮੈਦਾਨ ਖੁੱਲ੍ਹਾ ਪਿਆ, ਕੰਮ ਕਰਨ ਵਾਲੇ ਬਣੋ, ਜਿੰਨਾ ਮਰਜ਼ੀ ਦੁੱਧ ਖਪਾ ਦਿਓ, ਕੋਈ ਦਿੱਕਤ ਨਹੀਂ ਹੈਗੀ। ਤੇ ਤਾਂ ਕਰਕੇ ਕਹਿੰਦਾ ਵੀ ਉੱਥੇ ਜਾ ਕੇ ਆਪਦਾ ਦੁੱਧ ਦੀ ਖਪਤ ਪਹਿਲੇ ਨੰਬਰ ਤੇ ਆਪਦੀ ਆਪ ਪੈਦਾ ਕਰੋ। ਜੇ ਆਪ ਨਹੀਂ ਨਾ ਪੈਦਾ ਕਰ ਸਕਦੇ, ਇੱਕ ਡੱਕੇ ਭਰ ਦਾ ਫਾਇਦਾ ਹੈ ਨਹੀਂਗਾ। ਫਿਰ ਪਤਾ ਕੀ ਹੋਊ, 30 ਰੁਪਏ ਗਾਂ ਦਾ ਦੁੱਧ ਪਾਉਂਗੇ, 45 ਤੋਂ 50 ਰੁਪਏ ਮੱਝ ਦਾ ਪਾਉਂਗੇ। ਜੇ ਆਪ ਪਾਉਂਗੇ 50 ਰੁਪਏ ਗਾਂ ਦਾ, 70 ਰੁਪਏ ਮੱਝ ਦਾ। ਸਾਰੇ ਸ਼ਹਿਰਾਂ ਵਾਲੇ ਵਿਚਾਰੇ ਇਸੇ ਰੇਟ ਹੀ ਲੈ ਕੇ ਪੀਂਦੇ ਆ। ਤੇ ਇਹ ਆਮ ਸ਼ਹਿਰਾਂ ਦੀ ਗੱਲ ਕਰਦਾ ਮੈਂ, ਵੱਡੇ ਸ਼ਹਿਰਾਂ ਦੀ ਨਹੀਂ ਗੱਲ ਕਰਦਾ, ਜਿਵੇਂ ਲੁਧਿਆਣਾ, ਚੰਡੀਗੜ੍ਹ, ਬਠਿੰਡਾ, ਇਹਨਾਂ ਸ਼ਹਿਰਾਂ 'ਚ ਤਾਂ ਬਹੁਤ ਰੇਟ ਹਾਈ ਚੱਲੀ ਜਾਂਦੇ ਸਾਰੇ ਕਾਹੇ ਦੇ। ਇਹ ਮੈਂ ਆਮ ਇੱਕ ਲੋਕਲ ਕਸਬਿਆਂ ਦੀ ਗੱਲ ਕਰਦਾ ਆਪਣਿਆਂ ਦੀ, ਉੱਥੇ ਇੰਨਾ ਰੇਟ ਹੋਇਆ ਪਿਆ ਵੀਰੇ, ਜਿਹੜੇ ਮਰਜ਼ੀ ਸ਼ਹਿਰ 'ਚੋਂ ਪੁੱਛ ਲਓ ਤੁਸੀਂ ਜਾ ਕੇ ਭਾਵੇਂ ਦੀ। ਤੇ ਪਰ ਅਸੀਂ ਉਹ ਯਾਰ ਜਦੋਂ ਪੱਠੇ ਵੱਢ ਲਿਆਂਦੇ, ਧਾਰਾਂ ਚੋ ਲਈਆਂ, ਗੋਹਾ ਸਿੱਟ ਲਿਆ, ਇੰਨਾ ਕੁਛ ਕਰ ਲਿਆ, ਤੇ ਫਿਰ ਸਾਨੂੰ ਦੁੱਧ ਵੇਚਦਿਆਂ ਨੂੰ ਕੀ ਸ਼ਰਮ ਆਉਂਦੀ ਹੈ ਨਾ। ਤੇ ਸੋ ਫਿਰ ਜਾਂ ਤਾਂ ਸ਼ਰਮ ਵਾਲੀ ਲੋਈ ਆ ਜਿਹੜੀ, ਇਹਨੂੰ ਲਾਹ ਕੇ ਪਰੇ ਸਿੱਟਣਾ ਪੈਣਾ, ਫਿਰ ਆਈਂ ਕੰਮ ਨਹੀਂ ਚੱਲਣਾ ਹੈਗਾ, ਠੀਕ ਆ।
ਤੇ ਹੁਣ ਵੀ ਇਹ ਦੋ ਤਿੰਨ ਗੱਲਾਂ ਮੈਂ ਤੁਹਾਨੂੰ ਦੱਸਤੀਆਂ। ਇੱਕ ਤਾਂ ਮੈਨੇਜਮੈਂਟ ਵਧੀਆ ਕਰ ਲਓ। ਨੰਬਰ ਇੱਕ ਹੋਰ ਤੁਹਾਨੂੰ ਗੱਲ ਨੋਟ ਕਰਨ ਵਾਲੀ ਦੱਸਦਾ, ਪਹਿਲੀਆਂ 'ਚ ਵੀਰੇ ਲੇਬਰ ਦੇ ਸਹਾਰੇ ਨਾ ਰਹੋ। ਪਹਿਲਾ ਸੂਆ ਤਾਂ ਖਾਸ ਕਰਕੇ ਡੇਅਰੀ ਫਾਰਮਾਂ ਦੇ ਫੇਲ ਹੋਣ ਦਾ ਕਾਰਨ ਇਹੀ ਆ, ਗਾਂ ਮੱਝ ਤਾਰਾਂ ਕਰੀ ਜਾਂਦੀ ਯਾਰ, ਲੇਬਰ ਵਾਲੇ ਬੰਦੇ ਨੇ ਤੁਹਾਨੂੰ ਕਦੋਂ ਨੂੰ ਦੱਸਿਆ ਵੀ ਉਹ ਤਾਰਾਂ ਕਰੀ ਜਾਂਦੀ ਆ, ਜਾਂ ਉਹਨੂੰ ਵਿਚਾਰੇ ਨੂੰ ਕੀ ਪਤਾ। ਦੋਨੇ ਟਾਈਮ ਆ ਕੇ ਪਸ਼ੂ ਨੂੰ ਚੈੱਕ ਕਰੋ, ਫੇਰ ਜਾ ਕੇ ਗੱਭਣ ਹੋਣਗੀਆਂ। ਹੁਣ ਅੱਜ ਕੱਲ੍ਹ ਉਹ ਟਾਈਮ ਗਏ ਵੀ ਇਹ ਰੰਘਾਟ ਬੰਨਣੀਆਂ ਬੋਲਣਗੀਆਂ ਤੇ ਤੁਹਾਨੂੰ ਸੁਣ ਜਾਣਗੀਆਂ। ਹੁਣ 100 ਦੇ ਵਿੱਚੋਂ ਮਸਾਂ 10 ਗਾਵਾਂ 10 ਮੱਝਾਂ ਰਿੰਗਦੀਆਂ ਹੋਣਗੀਆਂ, 90 ਦੀ ਸਾਇਲੈਂਟ ਹੀਟ ਹੀ ਰਹਿੰਦੀ ਆ, ਉਹ ਉਹੀ ਤੱਤਾਂ ਦੇ ਘਾਟ ਦੀ ਕਾਰਨ। ਜੇ ਪਾਊਡਰ ਪਾਡਰ ਫੁੱਲ ਚੱਲੀ ਜਾਂਦੇ ਤੇ ਫੇਰ ਤਾਂ ਰੰਘਾਟ ਬੰਨ੍ਹ ਕੇ ਬੰਨ੍ਹਣਗੀਆਂ, ਨਹੀਂ ਨਹੀਂ ਵੀਰੇ ਬਣਦੀਆਂ ਕਦੇ ਵੀ ਨਹੀਂ, ਫਿਰ ਐਵੇਂ ਹੀ ਚੱਲਦਾ ਕੰਮ। ਤੇ ਡੇਅਰੀ ਫਾਰਮ ਨੂੰ ਜੇ ਕਾਮਯਾਬ ਕਰਨਾ ਨਾ, ਤੇ ਮੇਰੀਆਂ ਇਹਨਾਂ ਗੱਲਾਂ ਤੇ ਤੁਸੀਂ ਗੌਰ ਕਰ ਲਿਓ ਜੋ। ਤੇ ਸ਼ੁਰੂ ਕਰਨਾ ਮੱਝ ਪੂਰੀ ਤਗੜੇ ਦੁੱਧ ਵਾਲੀ ਤੇ ਗਾਂ 20-25 ਲੀਟਰ ਤੋਂ ਤਾਂਹ ਵਾਲੀ ਨੂੰ ਹੱਥ ਨਾ ਪਾਇਓ ਜੋ, ਫੇਰ ਕਾਮਯਾਬ ਵੀ ਹੋ ਜਾਓਗੇ। ਤੇ ਇੱਕ ਹੋਰ ਬਹੁਤ ਜ਼ਰੂਰੀ ਗੱਲ, ਬਹੁਤ ਜ਼ਰੂਰੀ ਗੱਲ, ਜਿਹੜੇ ਡੇਅਰੀ ਫਾਰਮ ਫੇਲ ਹੋਣ ਦਾ ਕਾਰਨ, ਜੇ ਡੇਅਰੀ ਫਾਰਮ ਦਾ ਜਾਂ 10 ਕੁ ਪਸ਼ੂਆਂ ਤੋਂ ਵੀ ਵੱਧ ਦਾ ਕਿੱਤਾ ਘਰੇ ਕਰਨਾ ਚਾਹੁੰਦੇ ਹੋ ਨਾ, ਤੇ ਸਰਕਾਰ ਕੰਨੀਓਂ ਨਾ ਯਾਰ ਜਮਾਂ ਫ੍ਰੀ ਟ੍ਰੇਨਿੰਗ ਦਿੱਤੀ ਜਾਂਦੀ, ਉਹ ਕੋਈ ਪੈਸਾ ਨਹੀਂ ਲਿਆ ਜਾਂਦਾ। ਥਾਂ ਥਾਂ ਤੇ ਹਰੇਕ ਜ਼ਿਲ੍ਹਿਆਂ ਦੇ ਵਿੱਚ ਸੈਂਟਰ ਬਣੇ ਵੇ ਆ, ਉੱਥੇ ਜਾ ਕੇ ਮਹੀਨੇ ਵਾਲੀ ਜਾਂ ਹਫ਼ਤਾਵਾਰੀ ਟ੍ਰੇਨਿੰਗ ਲਿਆ ਕੇ, ਇੱਕ ਸਿੱਖਣ ਦਾ ਮੌਕਾ ਸਿਰਫ ਇੱਕ ਵਾਰੀ ਹੁੰਦਾ ਬੰਦੇ ਕੋਲ, ਇੱਕ ਵਾਰੀ ਉਹ ਟ੍ਰੇਨਿੰਗ ਲੈ ਕੇ ਤੇ ਉਹ ਟ੍ਰੇਨਿੰਗ ਲੈ ਕੇ ਤੇ ਫੇਰ ਡੇਅਰੀ ਫਾਰਮ ਦੇ ਕਿੱਤੇ 'ਚ ਆਓ, ਤੇ ਨਹੀਂ ਵੀਰੇ ਪੱਟੇ ਜਾਓਗੇ ਜਮਾਂ। ਮੈਂ ਨਹੀਂ ਕਹਿੰਦਾ ਵੀ ਤੁਸੀਂ ਡਾਕਟਰ ਬਣ ਜਾਓਗੇ। ਹੁਣ ਇੱਕ ਬੰਦੇ ਨੇ ਯਾਰ 5-6 ਸਾਲਾਂ ਦੀ ਆਪਦੀ ਜ਼ਿੰਦਗੀ ਲਾਤੀ, ਪੜ੍ਹਾਈ ਕਰਕੇ ਡਾਕਟਰ ਬਣਿਆ, ਤੁਸੀਂ ਮਹੀਨੇ ਦੀ ਟ੍ਰੇਨਿੰਗ ਕਰਕੇ ਕੋਈ ਉਹਦੀ ਰੀਸ ਥੋੜ੍ਹੋ ਕਰ ਲਓਗੇ। ਪਰ ਵੀਰੇ ਖਰੇ ਖੋਟੇ ਦੀ ਪਛਾਣ ਜ਼ਰੂਰ ਕਰਨ ਲੱਗ ਪਓਗੇ, ਤੁਹਾਨੂੰ ਦਵਾਈਆਂ ਬਾਰੇ ਨੌਲੇਜ ਆ ਜਾਊਗੀ, ਤੁਸੀਂ ਡਾਕਟਰ ਨੂੰ ਮਹਿੰਗਾ ਸਸਤਾ ਕਹਿਣੋਂ ਹਟ ਜਾਓਗੇ। ਕਿਉਂਕਿ ਇੱਕ ਡਾਕਟਰ ਮੰਨ ਕੇ ਚੱਲੋ 50 ਰੁਪਈਆਂ ਵਾਲਾ ਟੀਕਾ ਲਾ ਕੇ ਤੁਹਾਡੇ ਤੋਂ 200 ਲੈ ਕੇ ਜਾਂਦਾ, ਇੱਕ ਤੁਹਾਡੇ ਤੋਂ 175 ਵਾਲਾ ਟੀਕਾ ਲਾ ਕੇ 250 ਲੈ ਕੇ ਜਾਂਦਾ। ਤੁਹਾਨੂੰ ਇਹ ਚੀਜ਼ ਦੀ ਫਰਕ ਪਤਾ ਲੱਗਣ ਲੱਗ ਪਊਗਾ। ਫਿਰ ਤੁਸੀਂ ਆਪਦੇ ਘਰੇ ਉਸ ਡਾਕਟਰ ਨੂੰ ਹੀ ਵਾੜੋਗੇ ਜਿਹੜਾ ਚੰਗਾ ਹੋਊਗਾ। ਤੇ ਜਾਂ ਆਪਦੀ ਦਵਾਈ ਮੈਂ ਤੁਹਾਨੂੰ ਕਿਸੇ ਦਿਨ ਦਿਖਾਊਂਗਾ, ਆਪਣੇ ਸਾਰਾ ਰੈਕ ਬਣਿਆ ਪਿਆ, ਪੂਰੀਆਂ ਦਵਾਈਆਂ, ਸਾਰੀ ਮੈਡੀਸਨ ਆਪਦੇ ਘਰੇ ਪਈ ਹੁੰਦੀ। ਡਾਕਟਰ ਨੂੰ ਸਿਰਫ ਬਾਈ ਫੀਸ ਦਿੰਦਾ ਇੱਕ, ਉਹਨੂੰ ਕਹਿਣਾ ਜਿਵੇਂ ਆਪਾਂ ਬੰਦਿਆਂ ਦੇ ਡਾਕਟਰ ਦੀ ਨਹੀਂ ਫੀਸ ਭਰਦੇ ਵੀ ਗਏ ਤੇ ਪਰਚੀ ਤੇ ਉਹਨੇ ਲਿਖ ਕੇ ਦਵਾਈ ਦੇ ਦੇਣੀ ਆ, ਠੀਕ ਹੈ, ਉਹਦੀ 500 ਫੀਸ ਆ, ਉਹਦੀ 300, ਉਹਦੀ 200 ਆ। ਡਾਕਟਰ ਨੂੰ ਸਿਰਫ ਫੀਸ ਦਿੰਦਾ, ਉਹਨੂੰ ਕਹਿਣਾ ਮਿੱਤਰਾ ਫੀਸ ਆਪਦੀ ਖੁੱਲ੍ਹੇ ਦਿਲ ਨਾਲ ਲੈ ਜਾ, ਦਵਾਈ ਦੱਸ ਦੇ ਕਿਹੜੀ ਲੱਗੂਗੀ, ਆਪਦੀ ਮਨ ਮਰਜ਼ੀ ਦੀ ਕੰਪਨੀ ਦੀ ਲਿਆ ਕੇ ਚੰਗੀ ਦੀ ਲਾਉਣਾ, ਪਸ਼ੂ ਆਥਣ ਨੂੰ ਤੰਦਰੁਸਤ ਹੋ ਜਾਂਦਾ ਵਾਹਿਗੁਰੂ ਦੀ ਮਿਹਰ ਨਾਲ। ਤੇ ਜੇ ਤੁਸੀਂ ਇਕੱਲੇ ਡਾਕਟਰ ਦੇ ਸਹਾਰੇ ਰਹਿ ਗਏ, ਡਾਕਟਰ ਪੱਟ ਕੇ ਖਾ ਜਾਣਗੇ। ਕਿਉਂਕਿ ਡਾਕਟਰ ਵੀਰੇ ਬੜੇ ਉਹੋ ਜਿਹੇ ਬੰਦੇ ਬਣੇ ਫਿਰਦੇ ਆ ਜਿਹੜੇ ਵਿਚਾਰਿਆਂ ਨੂੰ ਚਲੋ ਅਗਲੇ ਨੇ ਕਿੱਤਾ ਕਰਨਾ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਕਿਉਂਕਿ ਕਈ ਵਾਰੀ ਚਲੋ ਯਾਰ ਪ੍ਰੈਕਟੀਕਲ ਨੌਲੇਜ ਥਿਓਰੈਟੀਕਲ ਤੋਂ ਵੀ ਬਹੁਤ ਜ਼ਿਆਦਾ ਉੱਪਰ ਦੀ ਚੀਜ਼ ਹੁੰਦੀ ਆ। ਕਈ ਬੰਦਿਆਂ ਨੂੰ ਹੋ ਸਕਦਾ ਵੀ 10 ਸਾਲ ਹੋ ਗਏ ਹੋਣ ਵਿਚਰਦਿਆਂ ਨੂੰ, 15 ਸਾਲ ਹੋ ਗਏ ਹੋਣ, ਬਹੁਤ ਨੌਲੇਜ ਹੋਵੇ, ਪਰ ਕਈ ਡਾਕਟਰ ਇਹੋ ਜਿਹੇ ਆ ਜਿਹੜੇ ਨੇ ਕਿਸੇ ਨਾਲ ਮਹੀਨਾ ਰੱਸੇ ਨਾਲ ਫੜ ਕੇ ਨੂੜਨਾ ਸਿੱਖਿਆ ਪਸ਼ੂ ਤੇ ਉਹ ਡਾਕਟਰ ਬਣ ਗਏ ਹਨਾ, ਤੇ ਉਹਨਾਂ ਨੂੰ ਕੁਛ ਨਹੀਂ ਪਤਾ ਹੈਗਾ ਵੀਰੇ ਵਿਚਾਰਿਆਂ ਨੂੰ ਕੋਈ। ਜੇ ਉਹਨਾਂ ਨੂੰ ਤੁਸੀਂ ਕਹਿ ਦੋਗੇ ਨਾ ਵੀ ਆਹ ਪਰਚੀ ਤੇ ਫਲਾਣੇ ਟੀਕੇ ਦਾ ਨਾਂ ਲਿਖ ਦੇ, ਤੇ ਉਹਨਾਂ ਨੂੰ ਇੰਗਲਿਸ਼ 'ਚ ਉਹ ਡਾਕਟਰ ਨੂੰ ਟੀਕੇ ਦਾ ਨਾਂ ਨਹੀਂ ਲਿਖਿਆ ਆਉਣਾ, ਇਹ ਮੈਂ ਦਾਅਵੇ ਨਾਲ ਕਹਿਣਾ, ਠੀਕ ਆ ਨਾ। ਤੇ ਤੁਸੀਂ ਉਹ ਡਾਕਟਰ ਨੂੰ ਯਾਰ ਇਹ ਤਾਂ ਬੇਜ਼ਬਾਨ ਆ ਜਮਾਂ, ਡਾਕਟਰੀ ਤਾਂ ਬੰਦਿਆਂ ਦੀ ਬਹੁਤ ਔਖੀ ਹੈ ਤੇ ਪਸ਼ੂ ਨੂੰ ਤਾਂ ਸਮਝਣਾ ਹੁੰਦਾ ਹੀ ਬਹੁਤ ਔਖਾ। ਇਸ ਕਰਕੇ ਆਪਦੇ ਫਾਰਮ ਦੇ ਉੱਤੇ ਮਾੜਾ ਡਾਕਟਰ ਨਾ ਵੜਨ ਦਿਓ ਕਦੇ ਵੀ, ਜਮਾਂ ਹੀ ਚੰਗਾ ਡਾਕਟਰ। ਤੇ ਪਹਿਲੇ ਨੰਬਰ ਤੇ ਜਿਵੇਂ ਤੁਹਾਨੂੰ ਕਿਹਾ ਟ੍ਰੇਨਿੰਗ ਜ਼ਰੂਰ ਲੈ ਕੇ ਆਉਣੀ ਆ। ਤੇ ਜੇ ਗੱਲਾਂ ਚੰਗੀਆਂ ਲੱਗੀਆਂ ਵੀਰੇ, ਚੈਨਲ ਨੂੰ ਸਬਸਕ੍ਰਾਈਬ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੋ। ਤੇ ਇਹੋ ਜਿਹੀਆਂ ਵੀਡੀਓ ਪਾਈ ਦੀਆਂ, ਬਾਹਲੇ ਵੱਡੇ ਫਾਰਮਾਂ ਵਾਲਿਆਂ ਵਾਸਤੇ ਮੇਰੀਆਂ ਵੀਡੀਓ ਨਹੀਂ ਹੁੰਦੀਆਂ, ਜਿਹੜਿਆਂ ਕੋਲੇ 500-500 ਗਾਂ, 150-150 ਗਾਂ, ਉਹ ਤਾਂ ਯਾਰ ਆਪਣੇ ਤੋਂ ਤਾਂ ਬੜੇ ਤਾਂਹ ਦੇ ਲੈਵਲ ਤੇ ਬੈਠੇ ਆ ਬੰਦੇ ਹਨਾ, ਆਪਣੇ ਤਾਂ ਗੁਰੂ ਆ ਉਹ ਇੱਕ ਹਿਸਾਬ 'ਚ। ਮੈਂ ਤਾਂ ਉਹਨਾਂ ਤੋਂ ਬਹੁਤ ਕੁਝ ਸਿੱਖਦਾ, ਮੈਂ ਤਾਂ ਤੁਹਾਡੇ ਤੋਂ ਵੀ ਬਹੁਤ ਕੁਝ ਸਿੱਖਦਾ ਸਾਰਿਆਂ ਤੋਂ ਹਨਾ। ਜਿਵੇਂ ਜਦੋਂ ਮੈਨੂੰ ਭਰਾ ਮੈਸੇਜ ਕਰਦੇ ਆ ਵੀ ਆਹ ਚੀਜ਼ ਕਈ ਵਾਰੀ ਆਪ ਨੂੰ ਨਹੀਂ ਹੁੰਦਾ, ਫਿਰ ਮੈਂ ਉਹ ਚੀਜ਼ ਜਾ ਕੇ ਸਰਚ ਕਰਦਾ, ਫਿਰ ਉਹ ਚੀਜ਼ ਸਿੱਖਦਾ। ਤੇ ਮੇਰੀਆਂ ਵੀਡੀਓ ਹੁੰਦੀਆਂ ਆਮ ਕਿਸਾਨਾਂ ਲਈ, ਆਮ ਛੋਟੇ ਪਰਿਵਾਰਾਂ ਲਈ, ਜਿਨ੍ਹਾਂ ਦੇ ਘਰੇ ਵਿਚਾਰਿਆਂ ਦੇ ਇੱਕ ਇੱਕ, ਦੋ ਦੋ, ਚਾਰ ਚਾਰ ਪਸ਼ੂ ਰੱਖੇ ਆ ਨਾ, ਘਰ ਦੀ ਆਈ ਚਲਾਈ ਚੱਲਦੀ ਹੈ ਜਿਹਦੇ ਤੋਂ, ਉਹਨਾਂ ਵਾਸਤੇ ਆ। ਤੇ ਸੋ ਇਸ ਕਰਕੇ ਇਸ ਨੂੰ ਆਖਰ ਦੇ ਵਿੱਚ ਫੇਰ ਕਹਿਣਾ ਕਿ ਵੀਰੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੋ। ਤੇ ਇਸ ਕਿੱਤੇ ਨੂੰ ਕਿਰਪਾ ਕਰਕੇ, ਕਿਰਪਾ ਕਰਕੇ ਇਹਨੂੰ ਸਹਾਇਕ ਧੰਦਾ ਨਾ ਸਮਝੋ, ਇਹ ਹੁਣ ਸਹਾਇਕ ਧੰਦਾ ਨਹੀਂ ਰਿਹਾ। ਜਾਂ ਤਾਂ ਇਹਦੇ ਤੇ ਪੂਰਨ ਤੌਰ ਤੇ ਹੋ ਜਾਓ ਤੇ ਨਹੀਂ ਬਸ ਇੱਕ ਗਾਂ ਤੇ ਇੱਕ ਮੱਝ ਰੱਖ ਲਓ, ਤੁਹਾਡੇ ਘਰ ਦਾ ਗੁਜ਼ਾਰਾ ਵਧੀਆ ਹੋਈ ਜਾਊਗਾ, ਐਵੇਂ ਬਾਹਲੇ ਘਾਟੇ ਨਾ ਖਾਓ, ਕਿਉਂਕਿ ਖੜੀਆਂ ਨੂੰ ਵਿਹਲੇ ਕਿੱਲੇ ਤੇ ਖਵਾਉਣਾ ਬਹੁਤ ਔਖਾ। ਤੇ ਜਾਂ ਫਿਰ ਚੰਗੀ ਤਰ੍ਹਾਂ ਨਾਲ ਮੈਦਾਨ 'ਚ ਕੁੱਦ ਕੇ ਆ ਜਾਓ, ਪੈਸਾ ਵੀ ਬਹੁਤ ਹੈਗਾ, ਇਹ ਗੱਲ ਮੈਂ ਤੁਹਾਨੂੰ ਪੱਕੀ ਕਹਿਣਾ ਦਾਅਵੇ ਨਾਲ, ਪੈਸਾ ਵੀ ਬਹੁਤ ਹੈਗਾ, ਇਹ ਨਹੀਂ ਹੈਗਾ ਵੀ ਇਹ 'ਚ ਕਮਾਈ ਨਹੀਂ ਹੈਗੀ। ਆਪਾਂ ਜਿੱਥੋਂ ਰਿਜ਼ਕ ਖਾਂਦੇ ਉਹਨੂੰ ਨਿੰਦਦੇ ਨਹੀਂ, ਪਰ ਇੱਕ ਢੰਗ ਸਿਰ ਤੇ ਆ ਕੇ ਹੁੰਦੀ ਹੈ। ਬਹੁਤ ਬਹੁਤ ਧੰਨਵਾਦ।